ਪੰਜਾਬ ਤੇ ਕੁੱਲ ਆਲਮ ਚ ਵਸਦੇ ਪੰਜਾਬੀਆਂ ਨੂੰ ਜੀ ਆਇਆਂ। ਮੈਂ ਰਵੇਲ ਸਿੰਘ ਭਿੰਡਰ ਤੇ ਤੁਸੀਂ ਦੇਖ ਰਹੇ ਹੋ ਚੈਨਲ e-Mission Punjabi. ਮੇਰੇ ਨਾਲ ਇਸ ਵਕਤ ਜੁੜ ਬੈਠੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਸ਼ੁਕਰੀਆ ਜੀ।
ਡਾਕਟਰ ਸਾਹਿਬ, ਜੇਕਰ ਆਪਾਂ ਪੰਜਾਬ ਦੇ ਸਿਆਸੀ ਮਹਾਜ਼ ਵੱਲ ਤੇ ਨਾਲ ਲੱਗਦਾ ਰਾਜ ਹਰਿਆਣਾ, ਕਿਉਂਕਿ ਉੱਥੇ ਆਮ ਚੋਣ ਹੈ, ਦੋਨਾਂ ਰਾਜਾਂ ਦੇ ਸਿਆਸੀ ਮਹਾਜ਼ ਨੂੰ ਥੋੜ੍ਹਾ ਜਿਹਾ ਝਾਤ ਪਾ ਕੇ ਘੋਖੀਏ ਤਾਂ ਕਈ ਵੱਖਰੀ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਗੱਲ ਆਪਾਂ ਕਰ ਲਈਏ Navjot Singh Sidhu ਦੇ ਇਰਦ ਗਿਰਦ, ਜਿਹੜੇ ਕਿ ਇਸ ਵੇਲੇ Congress ਦਾ ਵੱਡਾ ਚਿਹਰਾ ਨੇ, Congress ਦੇ ਸਾਬਕਾ ਪ੍ਰਧਾਨ। ਉਹਨਾਂ ਦੇ ਘਰ ਦੇ ਕੋਲ ਹੀ, ਕਹਿਣ ਦਾ ਭਾਵ ਕਿ 2-2.5 ਕਿੱਲੇ ਦੀ ਵਿੱਥ ਹੋਏਗੀ, ਪੰਜਾਬ ਪ੍ਰਦੇਸ਼ Congress ਵੱਲੋਂ ਪੰਜਾਬ ਸਰਕਾਰ ਦੇ ਮਹਿੰਗਾਈ ਦਾ ਜਿਹੜਾ ਮੁੱਦਾ ਹੈ ਉਸ ਨੂੰ ਲੈ ਕੇ ਇੱਕ ਵੱਡਾ ਪ੍ਰਦਰਸ਼ਨ ਕੀਤਾ ਗਿਆ ਪਾਵਰਕੌਮ ਦੇ ਅੱਗੇ ਤੇ ਕਹਿਣ ਦਾ ਭਾਵ ਕਿ ਮਾਲ ਰੋਡ ਉੱਤੇ, ਪਰੰਤੂ Navjot Singh Sidhu ਗੈਰ ਹਾਜ਼ਰ ਰਹਿੰਦੇ ਨੇ। ਦੱਸਿਆ ਜਾ ਰਿਹਾ ਹੈ ਕਿ ਉਹ ਘਰ ਹੀ ਸਨ। ਉਹਨਾਂ ਨੇ ਉਸ ਵੇਲੇ ਸੋਸ਼ਲ ਮੀਡੀਆ ਉੱਤੇ ਆਪਣੀ ਜਿਹੜੀ ਹੈ ਇੱਕ ਪਿਕ ਵੀ ਲੋਡ ਕੀਤੀ ਤੇ ਲੰਘੇ ਕੱਲ੍ਹ ਤੋਂ ਅੱਜ ਦੂਜੇ ਦਿਨ ਫਿਰ ਉਹਨਾਂ ਨੇ ਅੱਜ ਇੱਕ ਪੌੜੀਆਂ ਤੋਂ ਉਤਰ ਕੇ ਇੱਕ ਆਪਣਾ ਸੀਨ ਦਿਖਾਇਆ। ਪਰ ਉਹ ਕੱਲ੍ਹ ਦੇ ਜਿਹੜੇ ਪੰਜਾਬ ਪ੍ਰਦੇਸ਼ Congress ਦੇ ਇੱਕ ਵੱਡੇ ਰੋਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਨਹੀਂ ਹੋਏ, ਜਿਹੜਾ ਕਿ ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਸੀ, ਕਿਉਂਕਿ ਬਿਜਲੀ ਦਰਾਂ ਸਮੇਤ ਜਿਹੜੇ ਹੋਰ ਮਹਿੰਗਾਈ ਦੇ ਮੁੱਦੇ ਇਸ ਵੇਲੇ ਵੱਡੇ ਪੱਧਰ ਉੱਤੇ ਉੱਠੇ ਹੋਏ ਨੇ। ਪੰਜਾਬ ਸਰਕਾਰ ਵੱਲੋਂ ਡੀਜ਼ਲ ਤੇ ਪੈਟਰੋਲ ਦੇ ਭਾਅ ਦੇ ਵਿੱਚ ਵਾਧਾ ਕੀਤਾ ਗਿਆ ਹੈ, ਰਜਿਸਟਰੀਆਂ ਦੇ ਭਾਅ ਦੇ ਵਿੱਚ ਵਾਧਾ ਤੇ ਬਿਜਲੀ ਦਾ ਜਿਹੜਾ ਮਾਮਲਾ ਸੀ ਉਹ ਪਾਵਰਕੌਮ ਦੇ ਅੱਗੇ Congress ਨੇ ਉਹ ਜਿਹੜਾ ਰੋਸ ਪ੍ਰੋਗਰਾਮ ਰੱਖਿਆ ਸੀ। Navjot Singh Sidhu ਨੂੰ ਆਪਾਂ ਇਸ ਮਹਾਜ਼ ਦੇ ਵਿੱਚ ਕਿਵੇਂ ਦੇਖਦੇ ਹਾਂ ਕਿ ਉਹਨਾਂ ਦੀ ਪਾਰਟੀ ਹੋਵੇ, ਉਹ ਪਾਰਟੀ ਦੇ ਸਾਬਕਾ ਪ੍ਰਧਾਨ ਹੋਣ, ਵੱਡਾ ਚਿਹਰਾ ਹੋਣ ਤੇ ਪ੍ਰਦੇਸ਼ ਦੀ leadership include state president Raja Warring ਉਸ ਧਰਨੇ ਦੇ ਵਿੱਚ ਹੋਣ, Navjot Singh Sidhu ਹੁਰੀ ਗੈਰ ਹਾਜ਼ਰ ਰਹਿਣ? ਜੀ ਡਾਕਟਰ ਸਾਹਿਬ।
ਸਭ ਅਸਲ ਦੇ ਵਿੱਚ Navjot Singh Sidhu ਇੱਕ ਵੱਡੇ ਦਿੱਗਜ ਨੇਤਾ ਨੇ Congress ਪਾਰਟੀ ਦੇ, ਤੇ ਉਹਨਾਂ ਦਾ ਜਿਹੜਾ ਇੱਕ ਕੰਮ ਕਰਨ ਦਾ ਸਟਾਈਲ ਵੀ ਆਪਣਾ ਹੀ ਵੱਖਰਾ ਹੀ ਹੈ। ਜਿਸ ਤਰ੍ਹਾਂ ਕਿ ਉਹਨਾਂ ਨੇ Congress ਪਾਰਟੀ ਦੀ ਸਰਕਾਰ ਸਮੇਂ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਆਪਣੇ ਜਲਵੇ ਉਹਨਾਂ ਨੇ ਦਿਖਾਏ ਅਤੇ ਕੈਪਟਨ ਸਰਕਾਰ ਜਿਹੜੀ ਬਿਲਕੁਲ ਜਿਹੜੀ ਚੱਲ ਰਹੀ ਸੀ ਉਹ ਤਾਸ਼ ਦੇ ਪੱਤਿਆਂ ਵਾਂਗੂ ਗਿਰੀ ਤੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ, ਆਪ ਵੀ Congress ਦੇ ਪ੍ਰਧਾਨ ਬਣੇ ਪ੍ਰਦੇਸ਼ Congress ਦੇ। ਫਿਰ ਉਹਨਾਂ ਦੇ ਕੁਝ ਕੰਮ ਦੇ ਉੱਪਰ ਕੰਮ ਕਰਨ ਦੇ ਢੰਗ ਦੇ ਉੱਪਰ ਕੁਛ ਕਿੰਤੂ ਪਰੰਤੂ ਹੋਏ ਜਾਂ ਉਹਨਾਂ ਦੇ ਨਾਲ ਉਹਨਾਂ ਨੂੰ ਇਸ ਤਰ੍ਹਾਂ ਦਾ ਸਹਿਯੋਗ ਨਹੀਂ ਮਿਲਿਆ ਜਿਸ ਤਰ੍ਹਾਂ ਦਾ ਕਿ ਉਹ ਚਾਹੁੰਦੇ ਸਨ, ਜਿਸ ਢੰਗ ਦੇ ਨਾਲ ਉਹ Congress ਪਾਰਟੀ ਦੀ ਅਗਵਾਈ ਕਰਨਾ ਚਾਹੁੰਦੇ ਸਨ, ਉਹ ਸਟੇਟ ਦੇ ਵਿੱਚੋਂ ਨਹੀਂ ਮਿਲਿਆ। ਹਾਲਾਂਕਿ ਉਹਨਾਂ ਨੂੰ ਹਾਈ ਕਮਾਂਡ ਦੇ ਵਿੱਚੋਂ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੀ ਪੂਰੀ ਸਪੋਰਟ ਵੀ ਸੀਗੀ, ਪਰ ਫਿਰ ਵੀ ਉਹ ਇਸ ਤੋਂ ਨਿਰਾਸ਼ ਹੋ ਕੇ ਉਹਨਾਂ ਨੇ ਪ੍ਰਦੇਸ਼ Congress ਦਾ ਪ੍ਰਧਾਨਗੀ ਦਾ ਅਹੁਦਾ ਛੱਡ ਦਿੱਤਾ। ਤੇ ਹੁਣ ਬੇਸ਼ੱਕ ਉਸ ਤੋਂ ਬਾਅਦ ਵੀ ਉਹ ਆਪਣਾ ਕਾਰਜ ਕਰਦੇ ਰਹੇ ਨੇ। ਪਿਛਲੇ ਸਾਲ ਵੀ ਉਹਨਾਂ ਨੇ ਵੱਖੋ ਵੱਖਰੀ ਜਗ੍ਹਾ ਤੇ, ਕਈ ਜਗ੍ਹਾ ਤੇ ਉਹਨਾਂ ਨੇ ਆਪਣੀਆਂ ਰੈਲੀਆਂ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਜਿਸ ਬਾਰੇ ਸਟੇਟ ਪ੍ਰਧਾਨ ਵੱਲੋਂ ਜਾਂ ਸਟੇਟ ਕਮੇਟੀ ਵੱਲੋਂ ਉਹਨਾਂ ਦੇ ਉੱਪਰ ਉਂਗਲ ਵੀ ਉਠਾਈ ਗਈ ਵੀ ਇਹ ਪਾਰਟੀ ਦੇ ਪ੍ਰੋਗਰਾਮ ਤੋਂ ਹਟ ਕੇ ਕਰ ਰਹੇ ਨੇ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਪਾਰਲੀਮੈਂਟ ਚੋਣਾਂ ਦੇ ਵਿੱਚ ਕੋਈ ਬਹੁਤੀ ਇਸ ਤਰ੍ਹਾਂ ਦੀ ਪੰਜਾਬ ਦੇ ਵਿੱਚ ਉਹਨਾਂ ਨੇ ਕੋਈ ਦਿਲਚਸਪੀ ਨਹੀਂ ਸੀ ਦਿਖਾਈ ਤੇ ਹੁਣ ਵੀ ਨਹੀਂ ਸੀ ਉਹਨਾਂ ਦੀ ਕੋਈ ਦਿਲਚਸਪੀ। ਪਰੰਤੂ ਜਿੱਥੋਂ ਤੱਕ ਲੱਗਦਾ ਉਹਨਾਂ ਦੇ ਜਿਵੇਂ ਸਪੋਰਟਰ ਨੇ, ਜਿਵੇਂ ਉਹਨਾਂ ਦੇ ਫੋਲੋਅਰ ਨੇ, ਉਹਨਾਂ ਦਾ ਨਿਸ਼ਾਨਾ ਹੈ ਕਿ Navjot Singh Sidhu ਜ਼ਰੂਰ ਆਵੇ ਅਤੇ Congress ਪਾਰਟੀ ਦੀ ਲੀਡ ਕਰੇ। ਤੇ ਪਰ ਜਿਸ ਤਰ੍ਹਾਂ ਕੱਲ੍ਹ Congress ਪਾਰਟੀ ਵੱਲੋਂ ਦਿੱਤੇ ਧਰਨੇ ਦੇ ਵਿੱਚ ਉਹਨਾਂ ਦਾ ਗੈਰ ਹਾਜ਼ਰ ਰਹਿਣਾ ਤੇ ਪਟਿਆਲੇ ਦੇ ਵਿੱਚ ਹੋਣ ਦੇ ਬਾਵਜੂਦ, ਇਹਦੇ ਪਿੱਛੇ ਕੋਈ ਨਾ ਕੋਈ ਵੱਡੀਆਂ ਦੇਖੋ ਕਾਰਨ ਹੋ ਸਕਦੇ ਨੇ। ਇੱਕ ਤਾਂ ਉਹ ਆਪਣੇ ਆਪ ਨੂੰ ਵੱਡਾ ਦਿੱਗਜ ਲੀਡਰ ਨੇ ਤੇ ਹੋ ਸਕਦਾ ਪ੍ਰਦੇਸ਼ Congress ਪ੍ਰਧਾਨ ਦੇ ਨਾਲ ਕੁਛ ਇਸ ਤਰ੍ਹਾਂ ਦੀ ਉਹਨਾਂ ਦੀ ਆਪਸੀ ਨਾ ਰਲਦੀ ਹੋਵੇ, ਜਾਂ ਫਿਰ ਨੀਤੀਗਤ ਕਈ ਵਾਰੀ ਇਹ ਫੈਸਲੇ ਹੁੰਦੇ ਨੇ ਜਾਂ ਨੀਤੀਆਂ ਦੇ ਉੱਪਰ ਹੁੰਦਾ ਕਿੰਤੂ ਪਰੰਤੂ ਹੋ ਜਾਂਦਾ ਕਿਸ ਗੱਲ ਦੇ ਉੱਪਰ, ਇਸ ਕਰਕੇ ਉਹਨਾਂ ਨੇ ਬਾਹਰ ਰਹਿਣਾ ਮੁਨਾਸਬ ਸਮਝਿਆ ਹੋਊਗਾ। ਪਰੰਤੂ ਜਿਵੇਂ ਹੀ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੇ ਪੌੜੀਆਂ ਉਤਰਦਿਆਂ ਦੀ ਆਪਣੀ ਇੱਕ ਸੀਨ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਤੇ ਜਿਸ ਨੂੰ ਉਹਨਾਂ ਦੇ ਚਾਹਣ ਵਾਲਿਆਂ ਨੇ ਕਾਫੀ ਅੱਛੇ ਕਮੈਂਟਸ ਦੇ ਰਹੇ ਨੇ, ਤੇ ਇਹਦੇ ਤੋਂ ਇਹ ਲੱਗਦਾ ਵੀ ਉਹ ਰਾਜਨੀਤੀ ਦੇ ਵਿੱਚ ਹੈਗੇ ਤੇ ਹਾਲ ਦੀ ਘੜੀ ਉਹ ਇੱਕ ਉਚਿਤ ਮਾਹੌਲ, ਉਚਿਤ ਸਮੇਂ ਦੀ ਤਾਕ ਦੇ ਵਿੱਚ ਨੇ। ਨਿਰਸੰਦੇਹ ਉਹਨਾਂ ਨੂੰ Congress ਦੀ ਉੱਪਰਲੀ ਜਿਹੜੀ ਟੌਪ ਲੀਡਰਸ਼ਿਪ ਹੈ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਤੱਕ ਉਹਨਾਂ ਦੀ ਸਿੱਧੀ ਪਹੁੰਚ ਹੈ ਤੇ ਉਹ ਇਸ ਤਾਕ ਦੇ ਵਿੱਚ ਨੇਗੇ ਵੀ ਕਿਸ ਤਰ੍ਹਾਂ ਦੀ ਜਦੋਂ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਨੂੰ ਜਿੱਥੋਂ ਤੱਕ ਲੱਗਦਾ ਹੈ, ਬਾਕੀ ਤਾਂ ਪੋਲੀਟਿਕਸ ਦੇ ਵਿੱਚ ਕੁਝ ਵੀ ਨਿਸ਼ਚਿਤ ਨਹੀਂ ਹੁੰਦਾ, ਜਿੱਥੋਂ ਤੱਕ ਲੱਗਦਾ ਵੀ ਉਹ 2027 ਦਾ ਸ਼ਾਇਦ ਨਿਸ਼ਾਨਾ ਮਿੱਥੀ ਬੈਠੇ ਹੋਣ ਤੇ ਇਸ ਕੰਮ ਦੇ ਲਈ ਉਹ ਆਪਣੀ ਜਿਹੜੀਆਂ ਹੈਗੀਆਂ ਸਾਰਾ ਜੋੜ ਤੋੜ ਤੇ ਆਪਣਾ ਕਾਰੋਬਾਰ ਆਪਣੀ ਜਿਹੜੀ ਚਲਾ ਰਹੇ ਹੋਣ, ਇਹ ਸੰਭਾਵਨਾਵਾਂ ਹੋ ਸਕਦੀਆਂ।
ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ Navjot Singh Sidhu ਹੋਰਾਂ ਦੀਆਂ ਜਿਹੜੀਆਂ ਦਿਲਚਸਪੀਆਂ ਨੇ ਉਹ ਸਮਝਣੀਆਂ ਬੜੀਆਂ ਔਖੀਆਂ ਨੇ। ਉਹਨਾਂ ਦੀ ਜਿਹੜੀ ਹੈ ਉਹਨਾਂ ਦੇ ਨਾਲ ਜੋੜ ਪੈੜ ਦੀ ਸਿਆਸੀ ਧਿਰ ਉਹ ਵੀ ਨਹੀਂ ਸਮਝ ਸਕਦੀ।
ਬੜੇ ਵੱਡੇ ਪੱਧਰ ਉੱਤੇ ਉਹਨਾਂ ਦੇ ਨਾਲ ਜਿਹੜੇ Congress ਦੇ ਆਗੂ ਪਿਛਲੇ ਸਮੇਂ ਲੱਗੇ, ਉਹ ਹੌਲੀ ਹੌਲੀ Navjot Singh Sidhu ਹੋਰਾਂ ਨੂੰ ਛੱਡ ਰਹੇ ਨੇ। ਪਿਛਲੇ ਸਮੇਂ Congress ਦੇ ਇੱਕ ਵੱਡੇ ਆਗੂ, ਜਿਹੜਾ ਪਿਛਲੇ ਸਮੇਂ Navjot Singh Sidhu ਦੇ ਸੱਜੇ ਹੱਥ ਵਜੋਂ ਜਾਣਿਆ ਜਾਂਦਾ ਸੀ, ਉਹਨਾਂ ਨੇ ਜਿਹੜੀ ਹੈ Congress ਦੇ ਕਹਿ ਲਈਏ ਕਿ Raja Warring ਦੇ ਅਧੀਨ ਆਪਣਾ ਕੰਮ ਦਾ ਐਲਾਨ ਕਰ ਦਿੱਤਾ ਗਿਆ। ਬਕਾਇਦਾ ਉਹ Congress ਦੀਆਂ ਮੀਟਿੰਗਾਂ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਵੀ ਸ਼ਾਮਲ ਹੁੰਦੇ ਰਹੇ। ਖੈਰ, ਦਿਲਚਸਪੀਆਂ Navjot Singh Sidhu ਦੀਆਂ ਵੱਖਰੀਆਂ ਨੇ। ਜਦੋਂ ਭਾਜਪਾ ਦੇ ਵਿੱਚ ਸਨ ਤਾਂ ਉਦੋਂ ਵੀ ਉਹਨਾਂ ਦਾ ਅਜਿਹਾ ਹੀ ਸਿਆਸੀ ਜਿਹੜਾ ਪੈਂਤੜਾ ਰਿਹਾ। ਖੈਰ, ਵੱਡੀ ਗੱਲ ਕਿ ਉਹਨਾਂ ਦੇ ਘਰ ਦੇ ਕੋਲ ਹੀ ਇੱਕ ਸਟੇਟ ਪੱਧਰ ਦਾ ਧਰਨਾ ਹੋਵੇ, ਉਹਨਾਂ ਦੀ ਗੈਰ ਹਾਜ਼ਰੀ ਹੋਵੇ, ਤੇ ਜੇਕਰ ਉਹ ਵਾਕਈ ਘਰ ਸਨ, ਧਰਨੇ ਦੇ ਵਿੱਚ ਨਹੀਂ ਗਏ, ਹਾਲਾਂਕਿ ਇਹ ਗੱਲ ਤਾਂ ਬੜੀ ਕਹਿਣੀ ਔਖੀ ਹੈ ਕਿ ਸ਼ਾਇਦ ਉਹਨਾਂ ਨੂੰ ਸੱਦਿਆ ਨਾ ਗਿਆ ਹੋਵੇ, ਕਿਉਂਕਿ ਉਹ ਵੱਡੇ ਆਗੂ ਨੇ, ਸੱਦਣਾ ਉਹਨਾਂ ਨੂੰ ਜ਼ਰੂਰੀ ਹੋਏਗਾ। ਖੈਰ, ਇਹ ਸਾਰੇ ਮਾਮਲੇ ਸੰਬੰਧੀ Navjot Singh Sidhu ਦਾ ਹਾਲੇ ਰਿਐਕਸ਼ਨ ਵੀ ਨਹੀਂ ਆਇਆ। ਲੰਘੇ ਕੱਲ੍ਹ ਧਰਨੇ ਤੋਂ ਬਾਅਦ ਉਹਨਾਂ ਨੇ ਜਿਹੜਾ ਸੋਸ਼ਲ ਮੀਡੀਆ ਉੱਤੇ ਆਪਣੀਆਂ ਕੁਝ ਫੋਟੋਆਂ ਅਪਲੋਡ ਕੀਤੀਆਂ। ਅੱਜ ਵੀ ਉਹਨਾਂ ਨੇ ਦੁਪਹਿਰ ਦੌਰਾਨ ਇੱਕ ਪੌੜੀਆਂ ਤੋਂ ਉਤਰਦੀ ਹੋਈ ਫੋਟੋ ਇੱਕ ਸਾਂਝੀ ਕੀਤੀ, ਹਾਲਾਂਕਿ ਕੱਲ੍ਹ ਉਹ ਪੌੜੀਆਂ ਤੋਂ ਨਹੀਂ ਉਤਰੇ ਜਦੋਂ ਇਹਨਾਂ ਦਾ ਆਪਣਾ ਧਰਨਾ ਸੀ। ਪਰ ਡਾਕਟਰ ਸਾਹਿਬ, ਸਵਾਲ ਹੈ ਕਿ ਜਿਹੜੀ ਪ੍ਰਦੇਸ਼ Congress ਹਾਈ ਕਮਾਂਡ ਹੈ, Raja Warring ਦੇ ਅਧੀਨ ਜਿਹੜੀ ਇਸ ਵੇਲੇ ਕੰਮ ਕਰ ਰਹੀ ਹੈ, ਜਾਂ ਜ਼ਿਲ੍ਹੇ ਪਟਿਆਲੇ ਦੀ ਜਿਹੜੀ ਹੈ ਲੀਡਰਸ਼ਿਪ, Navjot Singh Sidhu ਬਾਰੇ ਕਿਸ ਤਰ੍ਹਾਂ ਦਾ ਉਹ ਰਵੱਈਆ ਅਪਣਾ ਸਕਦੀ ਹੈ? ਸਟੇਟ ਲੀਡਰਸ਼ਿਪ ਦੀ ਗੱਲ ਕਰ ਲਈਏ ਕਿ ਹਾਈ ਕਮਾਂਡ ਨੂੰ ਇਸ ਬਾਰੇ ਸੂਚਿਤ ਕਰੇਗੀ ਕਿ ਸਾਡਾ ਇੱਦਾਂ ਦਾ ਪ੍ਰੋਗਰਾਮ ਸੀ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ, ਜਿਹੜਾ ਇੱਕ ਸਿਆਸੀ ਏਜੰਡਾ ਸੀ, ਲੋਕਾਂ ਦੇ ਵਿੱਚ ਜਾਣ ਦਾ ਇੱਕ ਮੌਕਾ ਸਾਨੂੰ ਮਿਲਿਆ, ਪਰੰਤੂ ਸਾਡੇ ਵਿੱਚੋਂ Navjot Singh Sidhu ਗੈਰ ਹਾਜ਼ਰ ਹੈ। ਕਹਿਣ ਦਾ ਭਾਵ ਕਿ Navjot Singh Sidhu ਦੀ ਹੁਣ ਵੀ ਕੋਈ ਸ਼ਿਕਾਇਤ ਕੀਤੀ ਜਾ ਸਕਦੀ ਹੈ, ਅਜਿਹੀਆਂ ਸੰਭਾਵਨਾਵਾਂ ਬਣ ਸਕਦੀਆਂ ਨੇ? ਜੀ।
ਭਿੰਡਰ ਸਾਹਿਬ, ਸਿਆਸਤ ਦੇ ਵਿੱਚ ਦੇਖੋ ਦੋਸਤ ਤੇ ਦੁਸ਼ਮਣ ਬਣਦੇ ਰਹਿੰਦੇ ਨੇਗੇ। ਜਦੋਂ Navjot Singh Sidhu ਪ੍ਰਦੇਸ਼ Congress ਦੇ ਪ੍ਰਧਾਨ ਬਣੇ ਸੀ, ਉਦੋਂ Raja Warring ਉਹਨਾਂ ਦੇ ਨਾਲ ਸਨ ਬਿਲਕੁਲ, ਤੇ ਇਹਦੇ ਵਿੱਚੋਂ ਬਾਅਦ ਦੇ ਵਿੱਚ ਸਮੇਂ-ਸਮੇਂ ਇਸ ਤਰ੍ਹਾਂ ਦੇ ਡਿਫਰੈਂਸ ਉੱਭਰਦੇ ਰਹੇ ਨੇ, ਕਈ ਚੀਜ਼ਾਂ ਹੁੰਦੀਆਂ ਨੇਗੀਆਂ। Navjot Singh Sidhu ਦਾ ਤੁਹਾਨੂੰ ਪਤਾ ਹੋਊ, ਉਹਨਾਂ ਦਾ ਕੰਮ ਕਰਨ ਦਾ ਇੱਕ ਸਟਾਈਲ ਹੀ ਵੱਖਰੀ ਕਿਸਮ ਦਾ ਸਟਾਈਲ ਹੈ। ਤੇ Navjot Singh Sidhu ਜਦੋਂ ਪੰਜਾਬ ਕੈਬਨਿਟ ਦੇ ਵਿੱਚ, ਕੈਪਟਨ ਸਾਹਿਬ ਦੀ ਕੈਬਨਿਟ ਦੇ ਵਿੱਚੋਂ ਛੱਡ ਕੇ ਗਏ ਸੀ ਤੇ ਆਪਣਾ ਚੁੱਪ ਕਰਕੇ ਬੈਠ ਗਏ ਸੀ। ਜਦੋਂ ਕਿਸਾਨ ਮੋਰਚੇ, ਕਿਸਾਨ ਰੈਲੀ ਕਰਨੀ ਸੀ Congress ਪਾਰਟੀ ਨੇ ਮੋਗੇ ਤੋਂ, ਉਦੋਂ ਉਹਨਾਂ ਨੂੰ ਉਚੇਚੇ ਤੌਰ ਤੇ ਉਹਨਾਂ ਦੇ ਘਰੋਂ ਲਿਆਂਦਾ ਗਿਆ ਸੀ। ਇਸ ਤਰ੍ਹਾਂ ਦੀ ਇਹ, ਕਿਉਂਕਿ Navjot Singh Sidhu ਇੱਕ ਬਹੁਤ ਵੱਡੇ ਦਿੱਗਜ ਲੀਡਰ ਨੇ, ਉਹਨਾਂ ਦੇ ਕੰਮ ਕਰਨ ਦਾ ਸਟਾਈਲ ਵੀ ਵੱਖਰਾ ਹੈ ਤੇ ਆਪਣੇ ਢੰਗ ਦੇ ਨਾਲ ਹੀ ਉਹ ਰਾਜਨੀਤੀ ਕਰਦੇ ਨੇ। ਇਹ ਮੇਰਾ ਖਿਆਲ ਨਹੀਂ ਵੀ ਪ੍ਰਦੇਸ਼ ਇਕਾਈ ਇਸ ਪੱਧਰ ਦੇ ਉੱਪਰ Navjot Singh Sidhu ਬਾਰੇ ਕੋਈ ਗੱਲ ਕਰੇਗੀ, ਜਾਂ ਜੇ ਕਰੇਗੀ ਵੀ ਤਾਂ ਕੀ ਉੱਥੇ ਹਾਈ ਕਮਾਂਡ ਉਹਨਾਂ ਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਐਕਸ਼ਨ ਲਊਗੀ? ਇਸ ਤਰ੍ਹਾਂ ਦੀ ਸਮਰੱਥਾ ਨਹੀਂ ਹੈ। ਤੇ ਇਹ ਮਾਮਲਾ ਵੀ ਇਸ ਤਰ੍ਹਾਂ ਦਾ ਹੈ ਕਿਉਂਕਿ ਇਹ ਕੋਈ ਸਾਰਿਆਂ ਦੇ ਉੱਪਰ ਲਾਗੂ ਤਾਂ ਕੀਤਾ ਨਹੀਂ ਸੀ ਹੋਇਆ ਤੇ ਪਟਿਆਲੇ ਦੇ ਵਿੱਚ ਹੀ ਸੀ, ਉਹਦੇ ਲਈ ਉਹਨਾਂ ਪਾਸ 100 ਤਰ੍ਹਾਂ ਦੀ ਗੱਲ ਹੁੰਦੀ ਹੈ, ਉਹਨਾਂ ਦੇ ਆਪਣੇ ਵੱਖਰੇ ਰੁਝੇਵੇਂ ਹੋ ਸਕਦੇ ਨੇ, ਕੋਈ ਹੋਰ ਕਾਰਜ ਵੀ ਹੋ ਸਕਦਾ। ਤੇ ਇਹ ਕੋਈ ਇਸ ਤਰ੍ਹਾਂ ਦੀ ਨਹੀਂ ਲੱਗਦੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਸਟੇਟ ਇਕਾਈ ਕੋਈ ਕਾਰਜ ਕਰੇ। ਜੀ।
ਪਰ ਡਾਕਟਰ ਸਾਹਿਬ, ਜਿੱਦਾਂ ਤੁਸੀਂ ਕਹਿ ਵੀ ਰਹੇ ਹੋ ਕਿ Raja Warring ਤੇ ਨਵਜੋਤ ਸਿੰਘ ਸਿੱਧੂ ਕਦੇ ਇਹਨਾਂ ਦੀ ਇੱਕ ਜੋੜੀ ਵੀ Congress ਦੇ ਵਿੱਚ ਵੇਖੀ ਗਈ। ਜਦੋਂ ਪ੍ਰਧਾਨ ਬਣਦੇ ਆ ਤੁਹਾਡੇ ਮੁਤਾਬਕ, ਉਦੋਂ Raja Warring ਉਹਨਾਂ ਲਈ ਢਾਲ ਬਣੇ। ਬੜੀ ਵੱਡੀ ਲੜਾਈ ਸੀ ਉਸ ਵੇਲੇ, ਕੈਪਟਨ ਅਮਰਿੰਦਰ ਸਿੰਘ ਸਨ ਮੁੱਖ ਮੰਤਰੀ। ਪਹਿਲਾਂ ਇਹਨਾਂ ਨੇ ਜਿਹੜਾ ਸਟੇਟ ਦੀ ਜਿਹੜੀ ਸੰਗਠਨ ਦੀ ਪ੍ਰਧਾਨਗੀ ਦਾ ਤਾਜ ਖੋਹਿਆ, ਫਿਰ ਇਸ ਤੋਂ ਬਾਅਦ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਕੁਰਸੀ ਖੋਹ ਕੇ ਚਰਨਜੀਤ ਸਿੰਘ ਚੰਨੀ ਦੇ ਹਵਾਲੇ ਕੀਤੀ। ਖੈਰ, ਉਹ ਜਿਹੜਾ ਮਹਾਜ ਬਣਿਆ ਜਿਹਦੇ ਵਿੱਚ ਕਹਿ ਸਕਦੇ ਸਾਂ ਇੱਕ ਚਰਚਾ ਵੀ ਸੀ, ਨਵਜੋਤ ਸਿੰਘ ਸਿੱਧੂ, ਚਰਨਜੀਤ ਸਿੰਘ ਚੰਨੀ ਤੇ Raja Warring ਤਿੱਕੜੀ ਵਜੋਂ ਸਾਹਮਣੇ ਆਏ, ਪਰੰਤੂ ਉਸ ਤੋਂ ਬਾਅਦ ਇਹ ਤਿੱਕੜੀ ਅੱਗੇ ਨਹੀਂ ਵੱਧ ਸਕੀ। ਕਹਿਣ ਦਾ ਭਾਵ ਕਿ ਅੱਜ ਦੀ ਤਰੀਕ ਦੇ ਵਿੱਚ Navjot Singh Sidhu Congress ਸਫਾਂ ਦੇ ਵਿੱਚੋਂ ਜਿਵੇਂ ਬਹੁਤ ਦੂਰ ਹੁੰਦੇ ਜਾਂਦੇ ਵਿਖਾਈ ਦੇ ਰਹੇ ਨੇ। ਕਹਿਣ ਦਾ ਭਾਵ ਹੁਣ ਅੱਗੇ ਵੇਖਣਾ ਹੋਵੇਗਾ ਕਿ ਉਹਨਾਂ ਦੀ ਜਿਹੜੀ ਵੱਖਰੀ ਤਰ੍ਹਾਂ ਦੀ ਰਾਜਨੀਤੀ ਜਾਂ ਰਾਜਨੀਤੀ ਦੇ ਵਿੱਚ ਉਹਨਾਂ ਦੀ ਦਿਲਚਸਪੀ, ਉਹ ਸਾਰਾ ਕੁਝ ਕਿਸ ਤਰ੍ਹਾਂ ਦਾ ਅੱਗੇ ਸਾਹਮਣੇ ਆਉਂਦਾ ਹੈ। ਡਾਕਟਰ ਸਾਹਿਬ, ਤੁਸੀਂ ਜ਼ਿਕਰ ਕਰ ਰਹੇ ਸੀ ਕਿ ਉਚੇਚੇ ਤੌਰ ਤੇ ਉਹਨਾਂ ਨੂੰ ਇੱਕ ਪ੍ਰੋਗਰਾਮ ਦੇ ਵਿੱਚ ਸੱਦਿਆ ਗਿਆ। Congress ਨੇ ਉਹਨਾਂ ਨੂੰ ਉਚੇਚੇ ਤੌਰ ਤੇ ਹਿੰਦੁਸਤਾਨ ਦੀਆਂ ਜਿਹੜੀਆਂ ਲੋਕ ਸਭਾ ਆਮ ਚੋਣਾਂ ਦੇ ਵਿੱਚ ਕਈ ਵਾਰ ਵੱਡੇ ਵੱਡੇ ਪ੍ਰੋਗਰਾਮ ਦੇ ਵਿੱਚ ਸੱਦਿਆ। ਦੇਸ਼ ਭਰ ਦੇ ਵਿੱਚ ਉਹਨਾਂ ਦੀਆਂ ਚੋਣ ਪ੍ਰਚਾਰ ਵਜੋਂ ਬਤੌਰ ਸਟਾਰ ਪ੍ਰਚਾਰਕ ਡਿਊਟੀਆਂ ਵੀ ਲੱਗਦੀਆਂ ਰਹੀਆਂ। Congress ਦੀ ਹੀ ਨਹੀਂ ਗੱਲ ਡਾਕਟਰ ਸਾਹਿਬ ਆਪਾਂ ਕਰਦੇ, ਜਦੋਂ ਇਹ ਪਹਿਲਾਂ ਨਵਜੋਤ ਸਿੰਘ ਸਿੱਧੂ ਸਾਹਿਬ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਸਨ ਤਾਂ BJP ਵੀ ਇਹਨਾਂ ਨੂੰ ਵੱਡੇ ਇੱਕ ਸਟਾਰ ਪ੍ਰਚਾਰ ਵਜੋਂ ਇਹ ਦੇਖਦੀ ਸੀ ਤੇ ਵੱਡੇ ਸਟਾਰ ਪ੍ਰਚਾਰਕ ਵਜੋਂ ਦੇਸ਼ ਭਰ ਦੇ ਵਿੱਚ ਮਕਬੂਲ ਵੀ ਹੋਏ। ਖੈਰ, ਹੁਣ ਜਿਵੇਂ ਹਰਿਆਣੇ ਦੇ ਵਿੱਚ ਆਮ ਚੋਣ ਹੈ, Congress ਨੂੰ ਵੱਡੀ ਲੋੜ ਹੈ, ਪੰਜਾਬ ਗੁਆਂਢ ਦੇ ਵਿੱਚ ਹੈ, ਪੰਜਾਬ ਦੀ ਲੀਡਰਸ਼ਿਪ ਉੱਥੇ ਪ੍ਰਚਾਰ ਕਰੇ। ਖੈਰ, ਵੱਡੇ ਪੱਧਰ ਉੱਤੇ ਜਿਹੜੇ ਪ੍ਰਦੇਸ਼ ਦੇ Congress ਦੇ ਆਗੂ ਨੇ ਉਹਨਾਂ ਦੀਆਂ ਡਿਊਟੀਆਂ ਵੀ ਲੱਗੀਆਂ ਹੋਈਆਂ ਨੇ। Raja Warring ਜਿਹੜੇ ਪ੍ਰਦੇਸ਼ ਦੇ ਪ੍ਰਧਾਨ ਨੇ, ਉਹਨਾਂ ਨੇ ਅੱਜ ਡੱਬਵਾਲੀ ਦੇ ਵਿੱਚ ਜਿਹੜੀ ਉੱਥੋਂ ਦੇ ਜਿਹੜੇ ਮਿਸਟਰ ਅਮਿਤ ਸੁਹਾਗ ਨੇ Congress ਦੇ ਉਮੀਦਵਾਰ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਨਾਮਜ਼ਦਗੀ ਦਾਖਲ ਵੇਲੇ Raja Warring ਉਹਨਾਂ ਦੇ ਨਾਲ ਰਹੇ। ਹੋਰ ਵੱਡੀ ਜਿਹੜੀ ਲੀਡਰਸ਼ਿਪ Congress ਦੀ ਉਹ 'ਚ Congress ਨੂੰ ਮਜ਼ਬੂਤ ਕਰਨ ਲਈ ਹਰਿਆਣੇ ਦੇ ਵਿੱਚ ਸਰਗਰਮ ਵੇਖੀ ਗਈ। ਖੈਰ, ਕੀ Navjot Singh Sidhu ਹਰਿਆਣੇ ਦੇ ਚੋਣ ਪ੍ਰਚਾਰ ਤੋਂ ਵੀ ਲਾਂਭੇ ਰਹਿਣਗੇ, ਜਿਸ ਤਰ੍ਹਾਂ ਦਾ ਮਾਹੌਲ ਬਣਦਾ ਵਿਖਾਈ ਦੇ ਰਿਹਾ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਦਾ ਲੱਗ ਰਿਹਾ ਹੈ ਵੀ ਇਸ ਦੇ ਸੰਬੰਧ ਦੇ ਵਿੱਚ ਬੇਸ਼ੱਕ ਪੰਜਾਬ Congress ਜਾਂ ਹੇਠਲੇ ਪੱਧਰ ਦੇ ਉੱਪਰ Congress ਦੀ ਲੀਡਰਸ਼ਿਪ Navjot Singh Sidhu ਦੇ ਨਾਲ ਨਾ ਹੋਵੇ, ਪਰੰਤੂ ਜਿਵੇਂ ਉਹਨਾਂ ਦਾ ਹਾਈ ਕਮਾਂਡ ਦੇ ਉੱਪਰ, ਹਾਈ ਕਮਾਂਡ ਦੀ ਇੱਕ ਟੌਪ ਜਿਹੜੀ ਉਹਨਾਂ ਦੀ ਲੀਡਰਸ਼ਿਪ ਹੈ, ਉਹਨਾਂ ਦੇ ਨਾਲ ਉਹਨਾਂ ਦੇ ਸਹਿਚਾਰ ਹੈ ਤੇ ਉਹਨਾਂ ਦੀ ਮਿਲਵਰਤਨ ਹੈ, ਉਹਦੇ ਤੋਂ ਲਾਜ਼ਮੀ ਹੈ, ਕਿਉਂਕਿ ਜਿਹੜੀ ਲੜਾਈ ਹੈ, ਚੋਣਾਂ ਦੀ ਲੜਾਈ ਹੈ, ਇਹਦੇ ਵਿੱਚ ਹਰੇਕ ਚੀਜ਼ ਨੂੰ ਵਰਤਿਆ ਜਾਂਦਾ ਹੈਗਾ। ਹੁਣ Navjot Singh Sidhu ਦੀ ਜਿਹੜੀ ਪਾਪੂਲੈਰਿਟੀ ਹੈ ਜਾਂ ਇਹਨਾਂ ਦੀ ਇੱਕ ਸੈਲੀਬ੍ਰਿਟੀ ਹੋਣ ਕਰਕੇ ਇਹਨਾਂ ਦੇ ਫੋਲੋਅਰ ਨੇ, ਇਸ ਸੰਬੰਧ ਦੇ ਵਿੱਚ ਚੋਣਾਂ ਦੇ ਦੌਰਾਨ ਲਾਜ਼ਮੀ ਆ ਉਹ ਫਿਰ ਕੋਈ ਵੀ ਵਿਕਲਪ ਨਹੀਂ ਕੋਈ ਵੀ ਪਾਰਟੀ ਛੱਡਦੀ। ਇਹਦੇ ਲਈ ਇਹ ਵੀ ਸੰਭਾਵਨਾ ਹੋ ਸਕਦੀ ਹੈ ਇਹਨਾਂ ਨੂੰ ਚੋਣ ਪ੍ਰਚਾਰ ਦੇ ਲਈ ਕਿਹਾ ਵੀ ਜਾ ਸਕਦਾ ਹੈ, ਕਿਉਂਕਿ ਇਹਨਾਂ ਦਾ ਹਰਿਆਣੇ ਦੇ ਵਿੱਚ ਵੀ ਕੁਛ ਆਧਾਰ ਤਾਂ ਹੈ ਹੀ ਹੈ ਨਾ ਇਹਨਾਂ ਦਾ ਆਫਟਰ ਆਲ, ਕਿਉਂਕਿ ਜਦੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੀ ਉਦੋਂ ਵੀ ਇਹ ਜਾਂਦੇ ਰਹੇ ਨੇ ਤੇ ਹੁਣ ਵੀ ਇਸ ਤਰ੍ਹਾਂ ਦਾ ਇਹਨਾਂ ਦਾ ਆਪਣਾ ਵੱਖਰਾ ਆਧਾਰ ਤਾਂ ਹੈ। ਤੇ ਬਾਕੀ ਇਹਨਾਂ ਦਾ ਕੰਮ ਕਰਨ ਦਾ ਸਟਾਈਲ ਤੇ ਜਿਹੜਾ ਹਮਲਾਵਰ ਜਿਹੜਾ ਇਹਨਾਂ ਦਾ ਭਾਸ਼ਣ ਦੇਣ ਦੀ ਕਲਾ ਹੈ, ਉਹ ਵੀ ਇੱਕ ਲੋਕਾਂ ਨੂੰ, ਕੁਛ ਖਾਸ ਲੋਕਾਂ ਨੂੰ ਪ੍ਰੇਰਿਤ ਕਰਦੀ ਹੈ। ਇਸ ਕਰਕੇ ਜਿਹੜੇ ਉੱਥੋਂ ਦੇ ਉਮੀਦਵਾਰ ਜਾਂ ਉੱਥੋਂ ਦੀ ਪਾਰਟੀ ਜਾਂ ਹਾਈ ਕਮਾਂਡ ਇਸ ਦੇ ਉੱਪਰ ਐਨਾਲਿਸਿਸ ਕਰੇਗੀ ਤਾਂ ਲਾਜ਼ਮੀ ਹੈ ਇਸ ਸੰਬੰਧ ਦੇ ਵਿੱਚ ਇਹਨਾਂ ਨੂੰ ਬੁਲਾਇਆ ਵੀ ਜਾ ਸਕਦਾ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, Navjot Singh Sidhu ਦਾ ਇੱਕ ਹਿੱਸਾ ਲੋਕਾਂ ਦੇ ਵਿੱਚੋਂ ਉਹ ਵੱਡੇ ਪੱਧਰ ਉੱਤੇ ਸਿੱਧੂ ਸਾਹਿਬ ਨੂੰ ਪਸੰਦ ਵੀ ਕਰਦਾ। ਖੈਰ, ਬੜੀ ਬੇਬਾਕੀ ਦੇ ਨਾਲ ਇਹ ਅੱਜ ਕੱਲ੍ਹ ਮੰਚ ਉੱਤੇ ਉਤਰਦੇ ਹੈ ਤੇ ਵੱਡੇ ਬੁਲਾਰੇ ਹੈ। ਕਮੈਂਟਰੀ ਵੀ ਸਪੋਰਟਸ ਖੇਤਰ ਦੇ ਵਿੱਚ ਇਹਨਾਂ ਦੀ ਲਾਜਵਾਬ ਹੈ। ਪਿਛਲੇ ਸਮੇਂ ਇਹਨਾਂ ਨੇ ਕਾਫੀ ਲੰਮਾ ਸਮਾਂ ਜਿਹੜੀ ਸਪੋਰਟਸ ਖੇਤਰ ਦੇ ਵਿੱਚ ਆਪਣੀਆਂ ਸੇਵਾਵਾਂ ਵੀ ਅਰਪਿਤ ਕੀਤੀਆਂ। ਖੈਰ, Navjot Singh Sidhu ਹਰਿਆਣਾ ਦਾ ਜ਼ਿਕਰ ਹੋ ਰਿਹਾ ਇੱਥੇ, ਪੰਜਾਬ ਪ੍ਰਦੇਸ਼ Congress ਦਾ ਨਾਲ ਹਰਿਆਣੇ ਦੀ ਚੋਣ ਦੀ ਗੱਲ, ਤਾਂ ਡਾਕਟਰ ਸਾਹਿਬ, Congress ਤੇ ਆਮ ਆਦਮੀ ਪਾਰਟੀ ਦਾ ਹਰਿਆਣੇ ਦੇ ਵਿੱਚ ਚੋਣਾਂ ਨੂੰ ਲੈ ਕੇ ਸਮਝੌਤਾ ਸਿਰੇ ਨਹੀਂ ਚੜਿਆ, ਭਾਵੇਂ ਕਿ ਦੋਨੇ ਧਿਰਾਂ ਇੰਡੀਆ ਗੱਠਜੋੜ ਦਾ ਹਿੱਸਾ ਨੇ। ਇੰਡੀਆ ਗੱਠਜੋੜ ਦਾ ਹਿੱਸਾ ਖੱਬੇ ਪੱਖੀ ਧਿਰਾਂ ਵੀ ਨੇ, ਪਰ CPIM ਨੂੰ ਇੱਕ ਸੀਟ Congress ਨੇ ਹਰਿਆਣੇ ਦੇ ਵਿੱਚ ਛੱਡ ਦਿੱਤੀ ਹੈ ਭਵਾਨੀ ਦੇ ਵਿੱਚੋਂ। ਕਹਿਣ ਦਾ ਭਾਵ ਕਿ ਹਰਿਆਣੇ ਦੇ ਵਿੱਚ ਦੀਆਂ 90 ਸੀਟਾਂ ਨੇ, 90 ਦੇ ਵਿੱਚੋਂ ਇੱਕ ਸੀਟ ਜਿਹੜੀ ਹੈ ਇੰਡੀਆ ਗੱਠਜੋੜ ਦੇ ਹਿੱਸੇ ਆਈ ਹੈ, CPIM ਦੀ ਸੀ। ਡਾਕਟਰ ਓਮ ਪ੍ਰਕਾਸ਼ ਉੱਥੋਂ ਦੇ ਜਿਹੜੇ CPIM ਦੇ ਉਮੀਦਵਾਰ ਨੇ, ਜਿਨ੍ਹਾਂ ਨੇ ਅੱਜ ਨਾਮਜ਼ਦਗੀ ਭਰੀ ਹੈ, ਕਿਉਂਕਿ ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ ਸੀ। ਹੁਣ ਇਸ ਤੋਂ ਅੱਗੇ ਜਿਹੜਾ ਚੋਣ ਪ੍ਰਚਾਰ ਜਿਹੜਾ ਉਹ ਮੈਦਾਨ ਉਹ ਮੱਲੇਗਾ, ਵੱਡੇ ਪੱਧਰ ਉੱਤੇ ਮਾਹੌਲ ਉੱਥੇ ਭਖੇਗਾ। ਕਹਿਣ ਦਾ ਭਾਵ ਕਿ Congress ਨੇ ਜਿਹੜੀ ਹੈ ਖੱਬੇ ਪੱਖੀਆਂ ਨਾਲ ਤਾਂ ਉੱਥੇ ਸਮਝੌਤਾ ਕਰ ਲਿਆ, ਪਰ ਆਮ ਆਦਮੀ ਪਾਰਟੀ ਨਾਲ ਨਹੀਂ ਕੀਤਾ। ਆਮ ਆਦਮੀ ਪਾਰਟੀ ਵੱਲੋਂ ਆਪਣੇ ਉਮੀਦਵਾਰ ਸਾਰੇ ਆਪਣੇ ਤੌਰ ਤੇ ਉਤਾਰੇ ਗਏ ਨੇ। ਜੇਕਰ ਸਾਰਾ ਹਰਿਆਣੇ ਦਾ ਚੋਣ ਸਿਨੈਰੀਓ ਸੂਚੀਬੱਧ ਦੇ ਤੌਰ ਤੇ ਆਪਾਂ ਝਾਤ ਪਾਈਏ ਤਾਂ ਇਸ ਵੇਲੇ ਜਿਹੜੀ ਹਕੂਮਤ ਧਿਰ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ, ਸ਼ਾਇਦ ਉਹੀ ਇੱਕੋ ਇੱਕ ਪਾਰਟੀ ਹੈ ਜਿਹੜੀ ਸਾਰੀਆਂ ਸੀਟਾਂ 90 ਤੇ 90 ਉਹਦੇ ਉੱਤੇ ਚੋਣ ਲੜ ਰਹੀ ਹੈ ਤੇ ਲਗਾਤਾਰ ਤੀਜੀ ਵਾਰ ਉਹ ਕਿਸਮਤ ਅਜ਼ਮਾ ਰਹੀ ਹੈ ਸੱਤਾ ਪ੍ਰਾਪਤੀ ਲਈ। ਦੋ ਵਾਰ ਉੱਥੇ ਪਹਿਲਾਂ ਮਨੋਹਰ ਸਿੰਘ ਜਿਹੜੇ ਖੱਟੜ ਸਾਹਿਬ ਉਹ ਬਣਦੇ ਰਹੇ, ਹੁਣ ਉਹ ਕੇਂਦਰ ਦੇ ਵਿੱਚ ਵਜ਼ੀਰ ਨੇ, ਨਾਇਬ ਸਿੰਘ ਸੈਣੀ ਅਗਵਾਈ ਕਰ ਰਹੇ ਨੇ ਇਸ ਵਿੱਚ ਭਾਜਪਾ ਦੀ। ਭਾਜਪਾ ਦੀ ਜਿਹੜੀ ਸਰਕਾਰ ਸੀਗਾ, ਕਿਉਂਕਿ ਕੁਝ ਤਰੀਕੇ ਤਕਨੀਕੀ ਵਜ੍ਹਾ ਜਿਹੜਾ ਉੱਥੋਂ ਦਾ ਵਿਧਾਨ ਸਭਾ ਉਹਨੂੰ ਭੰਗ ਕਰਨਾ ਪਿਆ। ਹੁਣ ਉੱਥੇ ਕਹਿਣ ਦਾ ਭਾਵ ਕਿ ਤਕਨੀਕੀ ਲਿਹਾਜ਼ ਉੱਤੇ ਜਿਹੜੀ ਹੈ ਕੇਅਰ ਟੇਕਰ ਵਜੋਂ ਨਾਇਬ ਸਿੰਘ ਸੈਣੀ ਦੀ ਸਰਕਾਰ ਅੱਗੇ ਚੱਲੇਗੀ। ਜ਼ਿਕਰ ਕਰ ਰਹੇ ਸੀ ਕਿ ਸਾਰੀਆਂ ਸੀਟਾਂ ਉੱਤੇ ਭਾਰਤੀ ਜਨਤਾ ਪਾਰਟੀ ਹੀ ਇੱਕੋ ਇੱਕ ਵੱਡੀ ਪਾਰਟੀ ਹੈ ਜਿਹੜੀ ਹਰਿਆਣੇ ਦੇ ਵਿੱਚ ਸਾਰੀਆਂ ਸੀਟਾਂ ਉੱਤੇ ਚੋਣ ਲੜ ਰਹੀ ਹੈ, 90 ਦੀਆਂ 90 ਸੀਟਾਂ ਉੱਤੇ, ਕਿਉਂਕਿ Congress ਨੇ ਵੀ 90 ਲੜਨੀਆਂ ਸਨ, ਪਰੰਤੂ ਆਖਰੀ ਦੌਰ ਦੇ ਵਿੱਚ ਅੱਜ ਭਵਾਨੀ ਤੋਂ ਜਿਹੜੀ ਸੀਟ ਛੱਡ ਦਿੱਤੀ ਗਈ CPIM ਨੂੰ, ਡਾਕਟਰ ਓਮ ਪ੍ਰਕਾਸ਼ ਜਿਹੜੇ ਉਹ ਉੱਥੋਂ ਦੇ ਉਮੀਦਵਾਰ ਹੋਏ। ਹੁਣ 89 ਸੀਟਾਂ Congress ਦੇ ਕੋਲ ਨੇ। ਦੂਜੇ ਬੰਨੇ ਇਨੈਲੋ ਦੀ ਗੱਲ ਕਰ ਲਈਏ, ਉਹਨਾਂ ਦਾ ਜਿਹੜਾ ਸਮਝੌਤਾ ਹੈ ਉਹ ਬਸਪਾ ਨਾਲ ਹੈ। ਅੱਗੇ ਆਈਏ JJP ਦਾ ਸਮਝੌਤਾ ASP ਮਤਲਬ ਕਿ ਆਜ਼ਾਦ ਸਮਾਜ ਪਾਰਟੀ ਨਾਲ ਹੈ। ਤੇ ਸਾਰਾ ਇਸ ਵੇਲੇ ਜਿਹੜਾ ਸਿਨੈਰੀਓ, ਹੋਰ ਵੀ ਜਿਹੜੀਆਂ ਸਾਰੀਆਂ ਧਿਰਾਂ ਨੇ ਉਹ ਉੱਥੇ ਵੱਡੇ ਪੱਧਰ ਉੱਤੇ ਗੱਠਜੋੜ ਬਣੇ ਹੋਏ ਨੇ। ਜਿਹੜੀ ਹੈ ਆਮ ਆਦਮੀ ਪਾਰਟੀ, ਇਹਨਾਂ ਦਾ ਵੀ ਆਪਾਂ ਸਿਹਰਾ ਕਹਿ ਸਕਦੇ ਹਾਂ ਕਿ ਜੇਕਰ ਇਹ ਸਾਰੇ ਇਹਨਾਂ ਨੇ ਉਮੀਦਵਾਰ ਖੜੇ ਕਰ ਦਿੱਤੇ, ਨਾਮਜ਼ਦਗੀ ਜਿਨ੍ਹਾਂ ਦੀ ਫੁੱਲਫਿਲਿੰਗ ਹੁੰਦੀ ਹੈ, ਤਾਂ ਸਾਰੀਆਂ ਸੀਟਾਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਖੜੇ ਹੁੰਦੇ ਵਿਖਾਈ ਦੇਣਗੇ। ਖੈਰ, ਇਹ ਸਥਿਤੀ ਕਿਉਂਕਿ ਨਾਮਜ਼ਦਗੀਆਂ ਦਾ ਸਾਰੀ ਪ੍ਰਕਿਰਿਆ ਹੋਣ ਤੋਂ ਬਾਅਦ ਹੀ ਕਲੀਅਰ ਹੋਏਗੀ। ਖੈਰ ਡਾਕਟਰ ਸਾਹਿਬ, ਕਿਵੇਂ ਦੇਖਦੇ ਹਾਂ ਕਿ ਖੱਬੇ ਪੱਖੀਏ ਨਾਲ Congress ਨੇ ਸਮਝੌਤਾ ਕਰ ਲਿਆ ਹਰਿਆਣੇ ਦੇ ਵਿੱਚ ਤੇ ਆਮ ਆਦਮੀ ਪਾਰਟੀ ਉਹਨਾਂ ਨੂੰ ਇਹਦੇ ਵਿੱਚ ਸਮਝੌਤੇ ਤੋਂ ਲਾਂਭੇ ਰੱਖਿਆ ਗਿਆ, ਹਾਲਾਂਕਿ ਪਹਿਲਾਂ ਵੱਡੇ ਪੱਧਰ ਉੱਤੇ ਚਰਚਾ ਵੀ ਚੱਲਦੀ ਰਹੀ। 5-7 ਸੀਟਾਂ ਆਪ ਨੂੰ ਦੇਣ ਦੀ ਗੱਲ ਨਿਬੜਨ ਦੀ ਗੱਲ ਵੀ ਸਾਹਮਣੇ ਆ ਰਹੀ ਸੀ। ਛੋਟੀ ਜਿਹੀ ਇਹ ਗੱਲ ਸੰਖੇਪ ਰੱਖਿਓ, ਫਿਰ ਆਪਾਂ ਅੱਗੇ ਵਧਾਂਗੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਆਮ ਆਦਮੀ ਪਾਰਟੀ ਨਾਲ ਤਾਂ ਦੇਖੋ ਸੀਟਾਂ ਦੀ ਵੰਡ ਵੰਡਾਈ ਦੇ ਸੰਬੰਧ ਦੇ ਵਿੱਚ ਸਮਝੌਤਾ ਸਿਰੇ ਨਹੀਂ ਚੜ੍ਹਿਆ ਤੇ ਜਾਂ ਇਹਦੇ ਪਿੱਛੇ ਹੋਰ ਵੀ ਫੈਕਟਰ ਹੋਣਗੇ ਜਿਨ੍ਹਾਂ ਕਰਕੇ Congress ਪਾਰਟੀ ਨੇ ਆਪ ਨਾਲ ਸਮਝੌਤਾ ਕਰਨ ਤੋਂ ਗੁਰੇਜ਼ ਕੀਤਾ ਹੈ। ਤੇ CPM ਬੇਸ਼ੱਕ ਉਹ ਇੰਡੀਆ ਗੱਠਜੋੜ ਦਾ ਹਿੱਸਾ ਹੈ, CPM ਨੂੰ ਉਹਨਾਂ ਨੇ ਇੱਕ ਸੀਟ ਛੱਡ ਦਿੱਤੀ ਹੈ। ਇਹਦੇ ਤੋਂ ਇਹ ਲੱਗਦਾ ਵੀ Congress ਪਾਰਟੀ ਇਹਨਾਂ ਚੋਣਾਂ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੀ ਹੈ ਤੇ ਇਸ ਨੂੰ ਹਰ ਹੀਲੇ ਹਰ ਪੱਖ ਤੋਂ ਉਹ ਆਪਣੀ ਵੱਧ ਤੋਂ ਵੱਧ ਸੀਟਾਂ ਜਿੱਤਣ ਦੀ ਕੋਸ਼ਿਸ਼ ਦੇ ਵਿੱਚ ਹੈ ਤੇ ਉਹ ਪੂਰਾ ਦਾਅ ਪੇਚ ਖੇਡ ਰਹੇ ਨੇ। ਤੇ ਆਮ ਆਦਮੀ ਪਾਰਟੀ ਦਾ ਉੱਥੇ ਐਨਾਲਿਸਿਸ ਕੀਤਾ ਹੋਏਗਾ, ਉਹਨਾਂ ਨੂੰ ਲੱਗ ਰਿਹਾ ਹੋਣਾ ਵੀ ਸ਼ਾਇਦ ਆਮ ਆਦਮੀ ਪਾਰਟੀ ਸਾਨੂੰ ਉਨੀਆਂ ਸੀਟਾਂ ਨਾ ਦਵਾ ਸਕੇ, ਇਸ ਕਰਕੇ ਬਹਾਨਾ ਕੁਝ ਹੋਰ ਬਣ ਜਾਂਦਾ ਇਹ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਨੇ ਵੀ ਆਪਣੇ ਸਾਰੇ ਉਮੀਦਵਾਰ ਖੜੇ ਕਰਕੇ ਸਾਰੀਆਂ ਸੀਟਾਂ ਦੇ ਉੱਪਰ ਹੁਣ ਚੋਣ ਲੜਨ ਦਾ ਐਲਾਨ ਕੀਤਾ ਹੋਇਆ ਉਹਨਾਂ ਦਾ।
ਇਹਦੇ ਵਿੱਚੋਂ ਦੇਖਣ ਵਾਲੀ ਗੱਲ ਹੋਏਗੀ ਕਿ Congress ਨੂੰ ਉਹਦਾ ਕਿੰਨਾ ਨੁਕਸਾਨ ਹੁੰਦਾ ਜਾਂ ਕੀ ਫਾਇਦਾ ਹੁੰਦਾ। ਇਹ ਸਾਰੀਆਂ ਗਿਣਤੀਆਂ ਮਿਣਤੀਆਂ ਤਾਂ ਬਾਅਦ ਦੇ ਵਿੱਚ ਸਾਹਮਣੇ ਆਉਣਗੀਆਂ, ਜਦੋਂ ਕੈਂਡੀਡੇਟ ਪੂਰੀ ਤਰ੍ਹਾਂ ਮੈਦਾਨ ਦੇ ਵਿੱਚ ਸਾਹਮਣੇ ਆ ਜਾਣਗੇ, ਫਾਰਮ ਉਹਨਾਂ ਦੇ ਸਵੀਕਾਰ ਕੀਤੇ ਜਾਣਗੇ ਤੇ ਜਿਹੜੇ ਰੱਦ ਹੋਣ ਵਾਲੇ ਹੋਣਗੇ ਰੱਦ। ਉਸ ਤੋਂ ਬਾਅਦ ਜਦੋਂ ਚੋਣ ਮੈਦਾਨ ਭਖੇਗਾ, ਉਦੋਂ ਸਾਰਾ ਇਹ ਮਾਮਲਾ ਸਾਹਮਣੇ ਆ ਜਾਊਗਾ। ਤੇ ਇਹਦੇ ਵਿੱਚ ਫਿਰ ਜਿਹੜਾ ਲਾਸਟ ਗਣਿਤ ਹੈਗਾ, ਆਖਰੀ ਦਿਨਾਂ ਦੇ ਵਿੱਚ ਫਿਰ ਵੀ ਕਈ ਵਾਰ ਜਿਹੜੇ ਸਮਝੌਤੇ ਨੇਗੇ ਬੇਸ਼ੱਕ ਸਾਹਮਣੇ ਨਹੀਂ ਹੋਏ, ਅਪਰਤੱਖ ਰੂਪ ਦੇ ਵਿੱਚ ਫਿਰ ਸਮਝੌਤੇ ਹੋਣਗੇ ਇੱਕ ਦੂਸਰੇ ਦੇ ਨਾਲ ਆਪਣੇ। ਕਈ ਵਾਰ ਤਾਂ ਇਹ ਵੀ ਹੁੰਦਾ ਵੀ ਆਪਣੀ ਜਿਹੜੀ ਸਿੱਧੀ ਰਾਈਵਲ, ਜਿਹੜੀ ਵਿਰੋਧੀ ਪਾਰਟੀ ਆ, ਉਹਦੇ ਉਮੀਦਵਾਰਾਂ ਨਾਲ ਵੀ ਸਮਝੌਤੇ ਹੋ ਜਾਂਦੇ ਨੇ ਤੇ ਬੜਾ ਕੁਝ ਹੁੰਦਾ ਰਾਜਨੀਤੀ ਦੇ ਵਿੱਚ। ਦੇਖਣ ਨੂੰ ਬੇਸ਼ੱਕ ਇਹ ਲੱਗਦਾ ਵੀ ਬਹੁਤ ਵੱਡਾ ਉਹ ਹੈ, ਪਰੰਤੂ ਇਹਦੇ ਅੰਦਰ ਬਹੁਤ ਕੁਝ ਚੱਲਦਾ ਰਹਿੰਦਾ ਤੇ ਆਪਸੀ ਸਮਝੌਤਿਆਂ ਦਾ ਆਮ ਪਬਲਿਕ ਨੂੰ ਨਹੀਂ ਪਤਾ ਲੱਗਦਾ। ਫਿਰ ਸਭ ਕੁਝ ਲੈਣ ਦੇਣ ਵੀ ਹੁੰਦਾ, ਉਹ ਸਭ ਹੋਏਗਾ, ਉਹ ਹੋਏਗਾ ਉਦੋਂ ਜਦੋਂ ਇਹ ਪੂਰੀ ਤਰ੍ਹਾਂ ਮੈਦਾਨ ਭਖ ਗਿਆ।
ਬਿਲਕੁਲ ਜੀ, ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ Congress ਨੇ ਹਰਿਆਣੇ ਦੇ ਵਿੱਚ ਇੱਕ ਸੀਟ ਦਿੱਤੀ ਹੈ ਖੱਬੇ ਪੱਖੀਆਂ ਨੂੰ ਭਵਾਨੀ ਤੋਂ, ਤੇ ਬਾਕੀ ਸਾਰੀਆਂ ਸੀਟਾਂ ਤੇ ਖੱਬੇ ਪੱਖੀਆਂ ਦਾ, ਕਹਿਣ ਦਾ ਭਾਵ ਕਿ ਕਮਿਊਨਿਸਟ ਵਿਚਾਰਧਾਰਾ ਦੇ ਲੋਕਾਂ ਦਾ, ਕਾਮਰੇਡਾਂ ਦਾ ਜਿਹੜਾ ਉਹ ਸਮਰਥਨ ਉਹ ਵੱਡੇ ਪੱਧਰ ਉੱਤੇ Congress ਵੱਲ ਜਾ ਸਕਦਾ, ਅਜਿਹੀ ਆਸ Congress ਨੂੰ ਵੀ ਹੋਵੇਗੀ। ਖੈਰ ਡਾਕਟਰ ਸਾਹਿਬ, ਪੰਜਾਬ ਦੇ Akali ਸੰਕਟ ਵੱਲ ਆਈਏ, ਕਿਉਂਕਿ ਇਸ ਵੇਲੇ Akali Dal ਦਾ ਜਿਹੜਾ ਧਾਰਮਿਕ ਪੱਧਰ ਦਾ, ਸਿਆਸੀ ਪੱਧਰ ਦਾ ਇੱਕ ਰਲਗੱਡ ਵਰਗਾ ਮਾਮਲਾ ਉਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੈ। Sukhbir Singh Badal ਨੂੰ ਤਨਖਾਹੀਆ ਘੋਸ਼ਿਤ ਕਰਾਰ ਕੀਤਾ ਹੋਇਆ ਹੈ। ਬਾਕੀ ਜਿਹੜੇ ਸਿੱਖ ਵਜ਼ੀਰ ਸਨ ਪੰਜਾਬ ਦੇ ਵਿੱਚ 7 ਤੋਂ 17 ਤੱਕ, ਸ਼ਾਇਦ ਉਹਨਾਂ ਨੂੰ ਵੀ ਅਗਲੇ ਸਮੇਂ ਤਨਖਾਹੀਆ ਘੋਸ਼ਿਤ ਕਰ ਦਿੱਤਾ ਜਾਏ, ਹਾਲੇ ਉਹ ਸਪਸ਼ਟੀਕਰਨ ਦੇ ਰਹੇ ਨੇ। ਪਰ ਇਹ ਸਾਰੇ ਮਾਮਲੇ ਦੇ ਵਿੱਚ ਨਵੇਂ ਤੋਂ ਨਵੇਂ ਰੋਜ਼ ਮੋੜ ਆ ਰਹੇ ਨੇ। ਲੰਘੇ ਕੱਲ Akali Dal ਦੇ ਜਿਹੜੇ ਸੁਧਾਰ ਲਹਿਰ ਦੇ ਵੱਡੇ ਆਗੂ ਨੇ ਪ੍ਰੋਫੈਸਰ Prem Singh Chandumajra ਦੇ ਖਿਲਾਫ ਇੱਕ ਆਗੂ ਕਹਿ ਲਈਏ ਕਿ ਪ੍ਰਿੰਸੀਪਲ ਰਣਜੀਤ ਸਿੰਘ ਵੱਲੋਂ ਉਹਨਾਂ ਦੇ ਖਿਲਾਫ ਅਕਾਲ ਤਖਤ ਸਾਹਿਬ ਸਕੱਤਰੇਤ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਬਲੈਕ ਥੰਡਰ ਦੌਰਾਨ ਪ੍ਰੋਫੈਸਰ ਚੰਦੂਮਾਜਰਾ ਅਕਾਲ ਤਖਤ ਸਾਹਿਬ ਵੱਲੋਂ ਪੇਸ਼ ਨਹੀਂ ਹੋਏ, ਉਹਨਾਂ ਨੂੰ ਬੁਲਾਇਆ ਗਿਆ ਸੀ। ਸਰਜੀਤ ਸਿੰਘ ਬਰਨਾਲਾ ਜਿਹੜੇ ਉਸ ਸਮੇਂ ਮੁੱਖ ਮੰਤਰੀ ਸਨ, ਜਿਹੜੀ ਘਟਨਾ ਹੁੰਦੀ ਹੈ ਉਹਦੇ ਇਰਦ ਗਿਰਦ ਉਹ ਸ਼ਿਕਾਇਤ ਹੈ ਬਲੈਕ ਥੰਡਰ 1986 ਵਾਲੀ। ਤਾਂ ਅਜਿਹੇ ਦੇ ਵਿੱਚ ਦੇਖਿਆ ਜਾਵੇ ਪ੍ਰੋਫੈਸਰ Prem Singh Chandumajra ਹੁਣ ਤੱਕ ਇਸ ਸਾਰੇ ਕਟਹਿਰੇ ਦੇ ਵਿੱਚੋਂ ਬਾਹਰ ਲੱਗ ਰਹੇ ਸਨ, ਉਹਨਾਂ ਨੂੰ ਵੀ ਇਹਦੇ ਵਿੱਚ ਗ੍ਰਿਫਤ ਦਾ ਹੁਣ ਸਾਹਮਣਾ ਕਰਨਾ ਪੈ ਸਕਦਾ। ਅਗਲਾ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਵੱਲ ਹੈ, ਕਿਉਂਕਿ ਸਾਰੀ ਅੰਤਮ ਪ੍ਰਕਿਰਿਆ ਉਹਨਾਂ ਨੇ ਦੇਖਣੀ ਹੈ। ਦੂਜੀ ਗੱਲ, ਦਿੱਲੀ ਦੇ ਕਹਿਣ ਦਾ ਭਾਵ ਕਿ ਵੱਡੇ ਸਿੱਖ ਆਗੂ, ਵੱਡੇ ਵਪਾਰੀ ਨੇ ਜਿਹੜੇ, ਤੇ ਦਿੱਲੀ ਇਕਾਈ ਦੇ ਪ੍ਰਧਾਨ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਦੀ 2 ਦਿਨ ਦੀ ਜਿਹੜੀ ਹੈ ਪੰਜਾਬ ਦੀ ਫੇਰੀ, ਕਹਿ ਲਈਏ ਕਿ ਅੰਮ੍ਰਿਤਸਰ ਦੀ ਫੇਰੀ ਲੰਘੀ ਕੱਲ੍ਹ ਤੇ ਅੱਜ, ਉਹਦੇ ਵਿੱਚ ਵੀ ਬਹੁਤ ਕੁਝ ਨਵਾਂ ਬਣ ਕੇ ਸਾਹਮਣੇ ਆਇਆ।
ਪਰਮਜੀਤ ਸਿੰਘ ਸਰਨਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਵੀ ਇੱਕ ਸ਼ਿਕਾਇਤ ਕੀਤੀ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ। ਉਹ ਸਾਰੀ ਪ੍ਰਕਿਰਿਆ ਦੇ ਵਿੱਚ ਜਿਹੜੀ ਉੱਥੇ ਚੱਲ ਰਹੀ ਇਸ ਤੋਂ ਪਹਿਲਾਂ ਕਿ ਪ੍ਰੋਫੈਸਰ Prem Singh Chandumajra ਤੇ ਸੁਖਦੇਵ ਸਿੰਘ ਢੀਂਡਸਾ ਜਿਹੜੇ ਸਾਬਕਾ ਮੁੱਖ ਮੰਤਰੀ, ਸਵਰਗੀ ਮੁੱਖ ਮੰਤਰੀ ਕਹਿ ਸਕਦੇ ਹਾਂ, 2007 ਤੋਂ 17 ਤੱਕ ਜਿਹੜੇ ਰਹੇ, ਜਦੋਂ ਇਹ ਘਟਨਾ ਜਿਸ ਨਾਲ ਜੁੜਦੀ ਹੈ ਉਹਦੇ ਇਰਦ ਗਿਰਦ ਇਹ ਉਹਨਾਂ ਦੇ ਬਾਦਲ ਸਾਹਿਬ ਦੇ ਬੜੇ ਕਰੀਬੀ ਸਨ, ਕੋਰ ਕਮੇਟੀ ਦੇ ਵਿੱਚ ਰਹੇ, ਸਾਰਾ ਫੈਸਲਾ ਇਹਨਾਂ ਦੇ ਨਾਲ ਲੈ ਕੇ ਹੁੰਦਾ ਰਿਹਾ, ਤਾਂ ਇਹਨਾਂ ਨੂੰ ਵੀ ਸੱਦਿਆ ਜਾਵੇ। ਡਾਕਟਰ ਸਾਹਿਬ, ਇਹ ਕੱਲ੍ਹ ਵਾਲੀਆਂ ਜਿਹੜੀਆਂ, ਕੱਲ੍ਹ ਤੇ ਅੱਜ ਵਾਲੀਆਂ ਜਿਹੜੀਆਂ ਇਹ ਘਟਨਾਵਾਂ, ਪ੍ਰਿੰਸੀਪਲ ਰਣਜੀਤ ਸਿੰਘ ਤੋਂ ਲੈ ਕੇ ਪਰਮਜੀਤ ਸਿੰਘ ਸਰਨਾ ਦੇ ਇਰਦ ਗਿਰਦ ਇੱਕ ਨਵਾਂ ਮੋੜ ਆਉਣਾ, ਕਿਵੇਂ ਦੇਖਦੇ ਹੋ ਇਸ ਨੂੰ?
ਇੰਦਰ ਸਾਹਿਬ, Akali Dal ਦੀ ਜਦੋਂ ਦੀ ਲੜਾਈ ਚੱਲ ਰਹੀ ਹੈ, ਇਹਦੇ ਵਿੱਚ ਨਵੀਆਂ ਪਰਤਾਂ ਖੁੱਲ ਰਹੀਆਂ ਨੇ, ਨਵੀਂ ਤੋਂ ਨਵੀਂ ਹਰ ਰੋਜ਼ ਇਸ ਤਰ੍ਹਾਂ ਦੀ ਇੱਕ ਪਰਤ ਹੋ ਰਹੀ ਹੈ ਤੇ ਜਿਹਦਾ ਆਮ ਲੋਕਾਂ ਦੇ ਵਿੱਚ ਦੋ ਤਰ੍ਹਾਂ ਦੇ ਪ੍ਰਭਾਵ ਪੈ ਰਹੇ ਨੇ। ਆਮ ਲੋਕ ਕਈ ਤਾਂ ਇਹ ਸੋਚਦੇ ਨੇ ਵੀ ਬਹੁਤ ਮਾੜਾ ਹੋ ਰਿਹਾ ਵੀ ਇਹ ਪੰਥ ਦੀ ਜਿਹੜੀ ਜਮਾਤ ਸੀ, ਨੁਮਾਇਆ ਜਮਾਤ ਸੀ ਜਿਸ ਨੇ ਰਾਜ ਕੀਤਾ ਤੇ ਇਹਦੇ ਵਿੱਚੋਂ ਕਿਸ ਤਰ੍ਹਾਂ ਦੇ ਕਿਰਦਾਰ ਨਿਕਲ ਰਹੇ ਨੇ। ਕਈ ਇਸ ਤਰ੍ਹਾਂ ਦੀ ਵੀ ਪ੍ਰਤੀਕਿਰਿਆ ਆ ਰਹੀ ਹੈ, ਖੁਸ਼ੀ ਵੀ ਮਹਿਸੂਸ ਕਰ ਰਹੇ ਨੇ ਵੀ ਆਹ ਜਿਹੜੇ ਲੀਡਰ ਸੀ ਸਾਡੇ ਉੱਪਰ ਰਾਜ ਕਰਦੇ ਸੀ, ਇਹਨਾਂ ਦਾ ਕਿਰਦਾਰ ਕੀ ਸੀ ਤੇ ਹੁਣ ਆਪਣੀ ਆਖਰੀ ਉਮਰ ਦੇ ਵਿੱਚ ਇਸ ਤਰ੍ਹਾਂ ਦੀ ਛਿੱਤਰ ਪਤਾਣ ਹੋ ਰਹੇ ਨੇ ਤੇ ਇਸ ਤਰ੍ਹਾਂ ਦੀ ਵੀ ਲੋਕਾਂ ਨੂੰ ਕੁਝ ਸਕੂਨ ਵੀ ਮਿਲ ਰਿਹਾ ਹੈਗਾ, ਇਸ ਤਰ੍ਹਾਂ ਦੀ ਭਾਵਨਾ ਵੀ ਉਤਪੰਨ ਹੋ ਰਹੀ ਹੈ। ਜਿਹੜੇ ਵੱਡੇ ਵੱਡੇ ਲੀਡਰ, ਜਿਹੜੇ ਦਿੱਗਜ ਲੀਡਰ, ਜਿਹੜੇ ਕਿ ਇੱਕ ਵਾਰ ਅੱਖ ਚੱਕਦੇ ਸੀ ਤੇ ਕਹਿਰ ਵਰਤ ਜਾਂਦਾ ਸੀ ਤੇ ਹੁਣ ਉਹਨਾਂ ਦਾ ਹਾਲ ਇਹ ਹਾਲਤ ਹੋ ਰਹੀ ਹੈ, ਇਹਦੇ ਤੋਂ ਵੀ ਲੋਕ ਖੁਸ਼ੀ ਵੀ ਮਹਿਸੂਸ ਕਰ ਰਹੇ ਨੇ ਵੀ ਇਸ ਤਰ੍ਹਾਂ ਹੀ ਹੁੰਦਾ। ਤੇ ਦੂਸਰੀ ਗੱਲ ਇਹ ਹੈ ਵੀ ਕਿਰਦਾਰ ਦੀ ਵੀ ਨੰਗੇ ਹੋ ਰਹੇ ਨੇ ਵੱਡੇ ਤੋਂ ਵੱਡੇ ਲੀਡਰ ਦੇ, ਜਿਹੜੇ ਕਿ ਬਹੁਤ ਵੱਡਾ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ, ਦੇਸ਼ ਦੇ ਵਿੱਚ, ਪ੍ਰਦੇਸ਼ ਦੇ ਵਿੱਚ ਜਿਹੜਾ ਵੱਡੇ ਵੱਡੇ ਉਹ ਸੀ ਵੀ ਉਹਨਾਂ ਦਾ ਕਿਰਦਾਰ ਕਿਸ ਤਰ੍ਹਾਂ ਦਾ ਸੀਗਾ ਉਹ ਵੀ ਸਮਝ ਆ ਰਿਹਾ। ਤੇ ਇਹਦੇ ਨਾਲ ਇੱਕ ਪਰਤਾਂ ਦਰ ਪਰਤਾਂ ਖੁੱਲ ਰਹੀਆਂ ਨੇ ਤੇ ਇਹ ਵੀ ਹੈ। ਤੇ ਜਿਹੜਾ ਦੂਸਰਾ ਇਹ ਵੀ ਆ ਰਿਹਾ ਵੀ ਸਿੱਖ ਧਰਮ ਦੇ ਨਾਂ ਦੇ ਉੱਪਰ ਰਾਜ ਪ੍ਰਾਪਤ ਕਰਕੇ ਲੋਕਾਂ ਨਾਲ ਕਿਸ ਤਰ੍ਹਾਂ ਦਾ ਖਿਲਵਾੜ ਕੀਤਾ, ਇਹਦੀ ਇਹਨਾਂ ਨੂੰ ਵੱਡੇ ਤੋਂ ਵੱਡੀ ਸਜ਼ਾ ਮਿਲਣੀ ਵੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਭਾਵਨਾਵਾਂ ਵੀ ਉਤਪੰਨ ਹੋ ਰਹੀਆਂ ਜੀ।
ਡਾਕਟਰ ਸਾਹਿਬ, ਅਕਾਲੀਆਂ ਤੋਂ ਇਲਾਵਾ ਇੱਕ ਵੱਖਰੀ ਸ਼ਿਕਾਇਤ ਉੱਥੇ ਪਹੁੰਚੀ ਹੈ। ਸਟੂਡੈਂਟ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਨੇ, ਸਰਪ੍ਰਸਤ ਕਹਿ ਲਈਏ, ਵੱਡੇ ਆਗੂ ਨੇ ਇਸ ਵੇਲੇ ਪੰਥਕ ਲਿਹਾਜ਼ ਉੱਤੇ ਚਿੰਤਕ ਵਜੋਂ ਵੀ ਉਹਨਾਂ ਦਾ ਵੱਡੇ ਪੱਧਰ ਉੱਤੇ ਵਿਚਰਨ ਹੈ, ਪੀਰ ਮੁਹੰਮਦ ਸਾਹਿਬ, ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ, ਉਹਨਾਂ ਵੱਲੋਂ ਇੱਕ ਸ਼ਿਕਾਇਤ ਕੀਤੀ ਹੈ ਕਿ Congress ਦੇ ਜਿਹੜੇ ਆਗੂ ਸ੍ਰੀ ਅਕਾਲ ਤਖਤ ਸਾਹਿਬ ਤੇ ਪਿਛਲੇ ਸਮੇਂ ਨਹੀਂ ਸੱਦੇ ਗਏ, ਜਿਹੜੇ ਡੇਰਾ ਸਿਰਸਾ ਜਾਂਦੇ ਹੈ ਵੋਟਾਂ ਮੰਗਣ ਦੀ ਲਾਲਸਾ ਦੇ ਵਿੱਚ, ਜਦੋਂ ਡੇਰਾ ਮੁਖੀ ਨੂੰ ਪੰਥ ਚੋਂ ਛੇਕਿਆ ਹੋਇਆ ਸੀ, ਅਜਿਹੇ ਪੀਰੀਅਡ ਦੇ ਵਿੱਚ। ਤਾਂ ਇਹ ਸ਼ਿਕਾਇਤ ਵੀ Congress ਦੇ ਬਹੁਤ ਸਾਰੇ ਆਗੂਆਂ ਦੀ ਇਹ ਸ਼ਿਕਾਇਤ ਵੀ ਖੈਰ ਉੱਥੇ ਪਹੁੰਚ ਗਈ, ਕਰਨੈਲ ਸਿੰਘ ਪੀਰ ਮੁਹੰਮਦ ਦੀ ਟੀਮ ਵੱਲੋਂ ਦਿੱਤੀ ਗਈ ਹੈ। ਖੈਰ ਇਹ ਪ੍ਰੋਗਰਾਮ ਡਾਕਟਰ ਸਾਹਿਬ e-Mission Punjabi ਉੱਤੇ ਵੀ ਆਪਾਂ ਵੱਡੇ ਪੱਧਰ ਉੱਤੇ ਪਿਛਲੇ ਦਿਨ ਦਿੱਤਾ ਸੀ। ਖੈਰ ਹੁਣ ਇਹ ਸਾਰਾ ਮਾਮਲਾ ਪੰਥਕ ਲਿਹਾਜ਼ ਦਾ Congress ਦੇ ਇਰਦ ਗਿਰਦ ਵੀ ਘੁੰਮਦਾ ਵਿਖਾਈ ਦੇ ਰਿਹਾ। ਜੀ ਡਾਕਟਰ ਸਾਹਿਬ।
ਪਿੰਡਰ ਸਾਹਿਬ, ਜਿੰਨਾ ਇਹ ਗੁੰਝਲਦਾਰ ਹੋ ਗਿਆ, ਇਹਨੂੰ ਹੁਣ ਸੁਲਝਾਉਣ ਦੇ ਲਈ ਸਭ ਤੋਂ ਵੱਡੀ ਗੱਲ ਇਹ ਹੈ ਵੀ ਸੁਲਝੂਗਾ ਕਿਸ ਤਰ੍ਹਾਂ, ਕਿਸ ਪੱਧਰ ਇਹ ਕਿਵੇਂ ਤਣ ਪੱਤਣ ਲੱਗੇਗਾ। ਇਹ ਵੀ ਬਹੁਤ ਵੱਡੀ ਇੱਕ ਪ੍ਰੀਖਿਆ ਦੀ ਘੜੀ ਹੈ। ਸਿੰਘ ਸਾਹਿਬਾਨ ਇਹਨੂੰ ਕਿਸ ਤਰ੍ਹਾਂ ਸੁਲਝਾਉਂਦੇ ਨੇ। ਜੇ ਮਾੜੀ ਜਿਹੀ ਵੀ ਹੋਈ ਤਾਂ ਇਹਦੇ ਨਾਲ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਬਹੁਤ ਵੱਡੀ ਢਾਹ ਲੱਗ ਚੁੱਕੀ ਹੈ, ਕਿਤੇ ਹੋਰ ਤਾਂ ਨਹੀਂ ਢਾਹ ਲੱਗੂਗੀ, ਜਾਂ ਉਹਨਾਂ ਦੀ ਪੂਰੀ ਤਰ੍ਹਾਂ ਜਿਹੜੀ ਸੋਵਰੈਂਟੀ ਹੈ ਬਹਾਲ ਹੋਏਗੀ, ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਪਰੰਤੂ ਜਿੰਨਾ ਗੁੰਝਲਦਾਰ, ਜਿੰਨਾ ਪੇਚੀਦਾ ਇਹ ਮਾਮਲਾ ਹੋ ਚੁੱਕਿਆ, ਇਹਦੇ ਵਿੱਚ ਪਰਤ ਦਰ ਪਰਤਾਂ ਖੁੱਲ੍ਹ ਰਹੀਆਂ ਨੇ, ਲਗਾਤਾਰ ਖੁੱਲ੍ਹ ਰਹੀਆਂ ਨੇ ਤੇ ਵਿਅਕਤੀਆਂ ਦੇ ਕਿਰਦਾਰ ਨੰਗੇ ਹੋ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਗੰਭੀਰ ਮਸਲਾ ਹੈ ਤੇ ਸਿੱਖ ਪੰਥ ਦੇ ਲਈ, ਸਿੱਖ ਰਹੁ ਰੀਤਾਂ ਦੇ ਲਈ, ਸਿੱਖ ਧਰਮ ਨੂੰ ਪਿਆਰ ਕਰਨ ਵਾਲੇ ਨਾਨਕ ਨਾਮ ਲੇਵਾ ਸੰਗਤਾਂ ਦੇ ਲਈ ਇੱਕ ਬਹੁਤ ਗੰਭੀਰ ਕਿਸਮ ਦਾ ਇੱਕ ਇਹ ਜਿਹੜਾ ਮਸਲਾ ਬਣਦਾ ਜਾ ਰਿਹਾ ਹੈ।
ਬਿਲਕੁਲ। ਹੁਣ ਇਹ ਸਾਰੀ ਜਿਹੜੀ ਟੇਕ ਹੈ ਉਹ ਪੰਜ ਸਿੰਘ ਸਾਹਿਬਾਨ ਉੱਤੇ ਹੈ, ਕਦੋਂ ਉਹਨਾਂ ਦੀ ਅਗਲੀ ਬੈਠਕ ਹੁੰਦੀ ਹੈ, ਇਸ ਸਾਰੇ ਮਾਮਲੇ ਤੇ ਜਿਹੜੀ ਕਵਾਇਦ ਹੈ ਉਹ ਅੱਗੇ ਵਧਦੀ ਹੈ। ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ jathedar ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਉੱਤੇ ਇਹ ਹੁਣ ਕੌਮ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ। ਖੈਰ ਹੁਣ ਵੇਖਣਾ ਹੋਵੇਗਾ ਕਿ ਅਗਲੇ ਸਮੇਂ ਇਹ ਸਾਰਾ ਜਿਹੜਾ ਮਾਹੌਲ ਬਣਿਆ ਕਿਸ ਪਾਸੇ ਨੂੰ ਤੁਰਦਾ ਹੈ। ਸੋ ਅੱਜ ਦੇ ਇਸ ਐਪੀਸੋਡ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ ਜੀ।
e-Mission Punjabi.